ਲੜਕੀ ਦਾ ਪ੍ਰੇਮ ਵਿਆਹ ਮਹਿੰਗਾ ਪੈ ਗਿਆ। ਪਿਤਾ ਨੇ ਆਪਣੀ ਧੀ ਦੇ ਵਿਆਹ ਨੂੰ ਲੈ ਕੇ ਨਾਰਾਜ਼ਗੀ ਜਤਾਈ। ਉਹ ਲੜਕੀ ਨੂੰ ਖਿੱਚ ਕੇ ਬਾਜ਼ਾਰ ਲੈ ਗਿਆ ਅਤੇ ਉਸ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਲਿਆ ਅਤੇ ਪੁਲਿਸ ਨੇ ਉਸ ਨੂੰ ਛੁਡਵਾਇਆ ਅਤੇ ਜ਼ਖਮੀ ਹਾਲਤ 'ਚ ਸਰਕਾਰੀ ਹਸਪਤਾਲ ਪਹੁੰਚਾਇਆ। ਪੁਲਿਸ ਨੇ ਪੰਜ ਵਿਅਕਤੀਆਂ ਖਿਲਾਫ ਕੇਸ ਦਰਜ ਕਰਕੇ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਮੋਗਾ 'ਚ ਕਸ਼ਿਸ਼ ਨਾਂ ਦੀ ਲੜਕੀ ਦਾ ਪ੍ਰੇਮ ਵਿਆਹ ਉਸ ਸਮੇਂ ਮਹਿੰਗਾ ਪੈ ਗਿਆ, ਜਦੋਂ ਲੜਕੀ ਦੇ ਪਿਤਾ ਅਤੇ ਰਿਸ਼ਤੇਦਾਰਾਂ ਨੇ ਲੜਕੀ ਨੂੰ ਘਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਘਸੀਟਿਆ।
ਜਦੋਂ ਅਸੀਂ ਮਤਲਬ ਕਿ ਸਾ ਜਦੋਂ ਅਸੀਂ ਤੇਈ ਤਰੀਕ ਨੂੰ ਸਾਡੇ ਆਨੰਦ ਹੋਏ ਸੀ, ਚੌਵੀ ਮਈ ਨੂੰ ਸਾਡੀ ਕੋਰਟ ਮੈਰਿਜ ਹੋ ਗਈ ਸੀ। ਉਹ ਤੋਂ ਬਾਅਦ ਸਾਡੇ ਘਰਦਿਆਂ ਨੇ ਸਾਡੇ 'ਤੇ ਰਿਪੋਰਟ ਲਿਖਾਈ ਕਿ ਇਹ ਭੱਜ ਮਤਲਬ ਇਹ ਭੱਜ ਗਏ ਆ। ਅਤੇ ਜਦੋਂ ਸਾਨੂੰ ਬੁਲਾਇਆ ਥਾਣੇ ਬਿਆਨ ਦੇਣ ਲਈ ਅਤੇ ਅਸੀਂ ਬਿਆਨ ਦਿੱਤੇ, ਅਤੇ ਇੰਨੀ ਬਾਹਰ ਜਦੋਂ ਅਸੀਂ ਨਿਕਲੇ ਤਾਂ ਘਰ ਦੇ ਖੜ੍ਹੇ ਸੀ ਮੇਰੇ ਬਾਹਰ। ਅਤੇ ਅਸੀਂ ਜਦੋਂ ਥਾਣੇ ਤੋਂ ਨਿਕਲ ਗਏ, ਜਦੋਂ ਪ੍ਰੇਮ ਬੇਕਰਸ ਦੇ ਵਾਲੀ ਗੇਟ ਨੰਬਰ ਦੋ ਸਬਜ਼ੀ ਮੰਡੀ 'ਚ ਇਹਨਾਂ ਨੇ ਸਾਨੂੰ ਅੱਗੇ ਮੋਟਰਸਾਈਕਲ ਲਾ ਲਿਆ ਅਤੇ ਮੈਨੂੰ ਇਹਨਾਂ ਨੂੰ ਪੰਦਰਾਂ ਵੀਹ ਜਣਿਆਂ ਨੇ ਘੇਰ ਕੇ ਇਹਨਾਂ ਨੂੰ ਪਾਸੇ ਕਰਤਾ ਕਿ ਇਹ ਮੈਨੂੰ ਛੁਡਾਵੇ ਨਾ। ਅਤੇ ਮੈਨੂੰ ਚਾਰ ਜਣਿਆਂ, ਮੇਰੇ ਡੈਡੀ, ਮੇਰਾ ਮਾਮਾ ਅਤੇ ਦੁਕਾਨ 'ਤੇ ਲੱਗਾ ਹੋਇਆ ਇੱਕ ਮੁੰਡਾ ਅਤੇ ਇੱਕ ਉਹਨਾਂ ਦੇ ਦੋਸਤ ਸੀਗੇ ਬਲਦੇਵ ਸਿੰਘ ਬਰਾੜ, ਉਹਨਾਂ ਨੇ ਮੈਨੂੰ ਫੜ ਲਿਆ ਅਤੇ ਮੈਨੂੰ ਮੋਟਰਸਾਈਕਲ 'ਤੇ ਪਾਇਆ ਅਤੇ ਮੈਨੂੰ ਘੜੀਸਦੇ ਲੈ ਕੇ ਗਏ ਸਰਦਾਰ ਨਗਰ ਤੱਕ। ਅਤੇ ਮੈਂ ਇੰਨੀ ਚਿੱਲਾਈ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਜਦੋਂ ਉੱਥੇ ਪਹੁੰਚੇ ਅਸੀਂ ਤਾਂ ਸ਼ਿਵ ਸੈਨਾ ਦੀ ਪ੍ਰਧਾਨ ਸੀਗੀ ਇੱਕ, ਅਤੇ ਉਹਨਾਂ ਨੇ ਮੋਟਰਸਾਈਕਲ ਬੰਦ ਕਰਕੇ ਕਿਹਾ ਕਿ ਤੁਸੀਂ ਇਹਨੂੰ ਕਾਹਤੋਂ ਲੈ ਕੇ ਜਾ ਰਹੇ ਹੋ? ਅਤੇ ਉਹ ਕਹਿਣ ਲੱਗ ਗਏ ਕਿ ਭੱਜ ਕੇ ਆਈ। ਕਹਿੰਦੇ ਜੇ ਭੱਜ ਕੇ ਵੀ ਆਈ ਤਾਂ ਮੇਰੀ ਗਰੰਟੀ ਹੈ, ਕਿਤੇ ਨਹੀਂ ਜਾਂਦੀ, ਤੁਸੀਂ ਇੱਥੇ ਖੜ੍ਹ ਜਾਓ, ਹੈ ਨਾ। ਅਤੇ ਜਦੋਂ ਇੰਨੇ ਪਿੱਛੇ ਪੁਲਿਸ ਆ ਗਈ, ਉਹਨਾਂ ਨੇ ਕਹਿ ਤਾ ਕਿ ਇਹਨਾਂ ਦਾ ਲੀਗਲੀ ਵਿਆਹ ਹੋਇਆ, ਇਹਨਾਂ ਨੇ ਵੀ ਇਹੋ ਜਿਹਾ ਕੋਈ ਸਟੈਪ ਨਹੀਂ ਲਿੱਤਾ, ਭੱਜ ਭੁੱਜ ਕੇ ਨਹੀਂ ਆਈ ਅਤੇ ਤੁਸੀਂ ਇਹਨੂੰ ਛੱਡੋ। ਅਤੇ ਮੇਰੇ ਡੈਡੀ ਨੂੰ ਪੁਲਿਸ ਵਾਲੇ ਲੈ ਗਏ, ਅਰੈਸਟ ਕਰ ਲਿਆ, ਉਹ ਬਾਕੀ ਤਿੰਨ ਜਣੇ ਫਰਾਰ ਹੀ ਆ।
ਕਿੰਨਾ ਟਾਈਮ ਹੋ ਗਿਆ ਤੁਹਾਡਾ ਵਿਆਹ ਹੋਏ ਨੂੰ?
ਸਾਡੇ ਪੰਦਰਾਂ ਵੀਹ ਦਿਨ ਹੋ ਗਏ ਆ।
ਤੇ ਉਸ ਟਾਈਮ ਜਦੋਂ ਤੁਹਾਨੂੰ ਫੜਿਆ ਉਹਨਾਂ ਨੇ, ਤੁਸੀਂ ਇਕੱਲੇ ਸੀ ਜਾਂ ਨਾਲ ਸੀ ਹੋਰ ਵੀ ਕੋਈ?
ਮੇਰੇ ਨਾਲ ਸੀਗੇ, ਇੱਕ ਮੇਰੇ ਸਹੁਰਾ ਸੀਗਾ, ਇੱਕ ਮੇਰਾ ਘਰ ਵਾਲਾ ਸੀਗਾ ਅਤੇ ਇੱਕ ਤਾਇਆ ਜੀ ਸੀਗੇ।
ਤੇ ਉਹਨਾਂ ਦੇ ਵੀ ਸੱਟਾਂ ਵੱਜੀਆਂ ਕਿਸੇ ਤਰ੍ਹਾਂ ਦੀਆਂ ਜਾਂ?
ਉਹਨਾਂ ਦੇ ਸੱਟਾਂ ਨਹੀਂ, ਉਹਨਾਂ ਨੂੰ ਪਿਸ ਧੱਕਾ ਹੀ ਮਾਰਿਆ ਪਿੱਛੇ ਨੂੰ, ਉਹਨਾਂ ਨੇ ਖਿੱਚਾ ਧੂਹੀ ਕੀਤੀ ਹੈ, ਬਸ ਮੈਨੂੰ ਹੀ ਲੈ ਕੇ ਜਾਣਾ ਸੀ ਉਹਨਾਂ ਨੇ।
ਤੇ ਤੁਹਾਡੇ ਹਸਬੈਂਡ ਨੇ ਤੁਹਾਨੂੰ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਉਹਨਾਂ ਨੂੰ ਪੰਦਰਾਂ ਵੀਹ ਜਣਿਆਂ ਨੇ ਫੜ ਲਿਆ ਸੀਗਾ ਉੱਧਰ।
ਤੇ ਤੁਹਾਡੇ ਆ ਜਿਵੇਂ ਸੱਟਾਂ ਵੱਜੀਆਂ, ਇਹ ਕਿਵੇਂ ਉਹਨਾਂ ਨੇ ਮਾਰਿਆ ਕੁੱਟਿਆ ਜਾਂ ਕੀ ਕੀਤਾ ਵਾ?
ਉਹਨਾਂ ਨੇ ਮੈਨੂੰ ਮੋਟਰਸਾਈਕਲ ਤੋਂ ਬਹਾ ਕੇ ਘੜੀਸਦੇ ਲੈ ਕੇ ਗਏ ਆ ਸਰਦਾਰ ਨਗਰ ਤੱਕ।
ਹੋ ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਮੈਂ ਮਤਲਬ ਚਾਹੁੰਦੀ ਹਾਂ ਕਿ ਉਹ ਚਾਰੋਂ ਅਰੈਸਟ ਹੋਣ ਅਤੇ ਮੈਨੂੰ ਇਨਸਾਫ ਮਿਲ ਜਾਵੇ।
ਕੌਣ ਨੇ ਉਹ ਤੁ- ਜੋ ਚੱਲ?
ਇੱਕ ਡੈਡੀ, ਇੱਕ ਬਲਦੇਵ ਸਿੰਘ ਬਰਾੜ ਉਹਨਾਂ ਦਾ ਦੋਸਤ, ਇੱਕ ਗੌਰਵ ਦੁਕਾਨ 'ਤੇ ਲੱਗਾ ਹੋਇਆ, ਇੱਕ ਮੇਰਾ ਮਾਮਾ ਦੀਪਕ ਕੁਮਾਰ ਫਾਜ਼ਿਲਕਾ ਤੋਂ।
ਇਹ ਜੀ ਕਸ਼ਿਸ਼ ਪਤਨੀ ਪ੍ਰਭਦਿਆਲ ਚਾਂਦਲਾ, ਵਾਸੀ ਸ਼ਹੀਦ ਭਗਤ ਸਿੰਘ ਨਗਰ, ਕੱਚਾ ਦਸਾਂਝ ਰੋਡ। ਇਹਨਾਂ ਨੇ ਚੌਵੀ ਪੰਜ ਨੂੰ ਕੋਰਟ ਮੈਰਿਜ ਹੋਈ ਸੀ ਇਹਨਾਂ ਦੀ। ਉਹਦੇ ਸੰਬੰਧੀ ਥਾਣੇ ਬਿਆਨ ਲਿਖਾਉਣ ਆਏ ਸੀ। ਬਿਆਨ ਬਿਆਨ ਲਿਖਾਉਣ ਤੋਂ ਬਾਅਦ ਇਹ ਜਦੋਂ ਚਲੇ ਗਏ ਬਾਹਰ ਮੰਡੀ 'ਚ, ਉੱਥੇ ਜਾ ਕੇ ਉਹਦੇ ਜਿਹੜੇ ਰਿਸ਼ਤੇਦਾਰ ਸੀਗੇ, ਲੜਕੀ ਦਾ ਬਾਪ, ਮਾਸੜ, ਉਹਦਾ ਮੁੰਡਾ, ਦੋ ਤਿੰਨ ਬੰਦੇ ਹੋਰ ਸੀਗੇ, ਉਹਨਾਂ ਨੇ ਉੱਥੋਂ ਮੋਟਰਸਾਈਕਲ ਤੋਂ ਉਤਾਰ ਕੇ ਉਹਨਾਂ ਨੇ ਆਪਦੇ ਮੋਟਰਸਾਈਕਲ 'ਤੇ ਘੜੀਸ ਕੇ ਬਿਠਾ ਲਈ ਅਤੇ ਉਹ ਦੋ ਤਿੰਨ ਕਿਲੋਮੀਟਰ ਨੂੰ ਲੈ ਗਏ। ਚਲੋ ਪੁਲਿਸ ਵੀ ਮੌਕੇ 'ਤੇ ਪਹੁੰਚ ਗਈ ਅਤੇ ਲੋਕਾਂ ਦੀ ਮਦਦ ਨਾਲ ਕੁੜੀ ਬਰਾਮਦ ਕਰ ਲਈ। ਕੁੜੀ ਦੇ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਦਾਖਲ ਕਰਵਾਇਆ ਮੈਡੀਕਲ।
ਇਹ ਲਵ ਮੈਰਿਜ ਕਰਾਈ ਸੀ ਇਹਨਾਂ ਨੇ?
ਹਾਂਜੀ, ਲਵ ਮੈਰਿਜ ਕਰਾਈ ਸੀ।
ਪਰਿਵਾਰ ਵਾਲੇ ਮੰਨਦੇ ਨਹੀਂ ਸੀਗੇ ਜੀ?
ਹਾਂਜੀ, ਨਹੀਂ ਮੰਨਦੇ।
ਇਹ ਕੱਲ੍ਹ ਬਿਆਨ ਕਾਹਦੇ ਲਿਖਾਉਣ ਆਏ ਸੀਗੇ ਜੀ?
ਪ੍ਰੋਟੈਕਸ਼ਨ ਦੇ ਸੰਬੰਧ 'ਚ ਜੀ, ਇੱਥੇ ਰਾਜੀਨਾਮਾ ਹੋ ਗਿਆ ਸੀਗੇ।
ਤੇ ਮਾਮਲਾ ਦਰਜ ਕਰ ਲਿਆ ਜੀ?
ਹਾਂ, ਐਫ ਆਈ ਆਰ ਨੰਬਰ ਅਠਾਸੀ ਦਰਜ ਹੋ ਗਈ ਹੈ, ਤਿੰਨ ਸੌ ਇਕਤਾਲੀ, ਤਿੰਨ ਸੌ ਪੈਂਹਠ, ਅੜਤਾਲੀ ਨੰਬਰ।
ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਹੋਇਆ?
ਪੰਜ ਜਣੇ।